ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਦੰਦ ਝੋਟੀ ਦਿਖਾਉਣੀ ਆ। ਪਿੰਡ ਸੀਰਾ ਵਾਲੀ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਇਹ, ਉੱਥੇ ਖੜੀ ਹੈ ਇਹ ਝੋਟੀ। ਇਹ ਪੰਜ ਚਾਰ ਦਿਨ ਲੈਂਦੀ ਹੈ ਜੀ ਹਜੇ ਸੂਣ 'ਚ। ਹੀਰੇ ਬੁੱਲ ਦੀ ਧੀ ਹੈ, ਬਾਕੀ ਕੱਦ ਕਾਠ ਵੀ ਚੰਗਾ, ਸੋਹਣੀ ਵੀ ਪੂਰੀ ਹੈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ ਤਾਂ ਉਹ ਮਾਲਕਾਂ ਦਾ ਨੰਬਰ ਚੱਲੀ ਜਾਂਦਾ, ਮਾਲਕਾਂ ਨਾਲ ਕਰ ਲਿਓ ਸੰਪਰਕ। ਅਤੇ ਜੇ ਕਿਸੇ ਨੇ ਕਰਨਾ ਆਪਣਾ ਜਾਨਵਰ ਸੇਲ ਤਾਂ ਉਹ ਆਪਣੇ ਨੰਬਰ 'ਤੇ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਆਪਣਾ ਨੰਬਰ ਹੈਗਾ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ। ਬਾਕੀ ਮੱਝਾਂ ਦੀਆਂ, ਘੋੜੀਆਂ, ਕਬੂਤਰਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਝੋਟੀ ਦੋ ਦੰਦ ਆ ਹਜੇ। ਪਿੰਡ ਸੀਰਾ ਵਾਲੀ ਖੜੀ ਹੈ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਇਹ। ਪੰਜ ਚਾਰ ਦਿਨ ਲੈਂਦੀ ਹੈ ਇਹ ਸੂਣ 'ਚ। ਧੰਨਵਾਦ ਜੀ।